ਦੇਖੋ, ਜਿਹੜਾ ਫੀਮ ਤੇ ਭੰਗ ਦਾ ਨਸ਼ਾ, ਇਹਦਾ ਘੋਟਾ ਵੀ ਬਣਦਾ।
ਘੋਟਾ ਬਣਦਾ, ਨਿਹੰਗ ਬਣਾਉਂਦੇ ਨੇ, ਪੀਂਦੇ ਨੇ।
ਪੀਂਦੇ ਨੇ। ਕਦੇ ਤੁਸੀਂ ਨਿਹੰਗ ਸਿੰਘ ਦਵਾਈ ਲੈਂਦਾ ਦਿਖਾਓ ਵੀ ਡਾਕਟਰ ਦੀ ਲਾਈਨ 'ਚ ਲੱਗਿਆ ਬੈਠਾ। ਔਰ ਕਦੇ ਤੁਸੀਂ ਇਹ ਦੱਸੋ ਵੀ ਫੀਮ ਖਾ ਕੇ ਜਾਂ ਭੁੱਕੀ ਖਾ ਕੇ ਜਾਂ ਡੋਡੇ ਖਾ ਕੇ ਕੋਈ ਮਰਦਾ ਨਹੀਂ ਸੀ ਦੇਖਿਆ। ਜਦੋਂ ਚੁੱਲ੍ਹਾ ਬਲਦਾ ਸੀ, ਧੂੰਆਂ ਆਉਂਦਾ ਸੀ, ਆਲੇ ਦੁਆਲੇ ਬਹਿ ਕੇ ਪੀੜ੍ਹੀਆਂ 'ਤੇ ਰੋਟੀ ਖਾਂਦੇ ਸੀ, ਉਹ ਇੱਕ ਬਿਮਾਰੀਆਂ ਤੋਂ ਕੁਦਰਤ ਦਾ ਇੱਕ ਨਿਯਮ ਸੀ। ਉਹ ਤੋਂ ਸਾਰੇ ਦੂਰ ਹੋ ਗਏ। ਕਿੱਥੇ ਬਹਿ ਕੇ ਰੋਟੀਆਂ ਬਣਾਉਂਦੀਆਂ ਸੀ, ਹੁਣ ਖੜ੍ਹ ਕੇ ਬਣਾਉਂਦੀਆਂ ਨੇ।
ਹਾਂ, ਹੁਣ ਕਮਰਾ ਬੰਦ ਕਿਚਨ ਆ ਗਏ, ਗੈਸ ਚੁੱਲ੍ਹੇ ਆ ਗਏ।
ਕਿੱਥੇ ਦਾਲ ਤੌੜੀਆਂ 'ਚ ਬਣਦੀ ਸੀ ਜਾਂ ਵੱਡੇ ਪਤੀਲਿਆਂ 'ਚ ਹੀ ਬਣਦੀ ਲਾ ਲਓ, ਉਹਨੂੰ 3-3 ਘੰਟੇ ਲੱਗਦੇ ਸੀ।
ਬਿਲਕੁਲ ਬਿਲਕੁਲ।
ਅੱਜ ਕੁੱਕਰ 'ਚ 25 ਮਿੰਟ ਲੱਗਦੇ ਆ।
ਹੂੰ।
ਉਹ ਦਾਲ ਬਣਦੀ ਨਹੀਂ, ਉਹ ਦਾਲ ਫਟਦੀ ਆ, ਟੁੱਟਦੀ ਆ।
ਅਫੀਮ ਹੋ ਗਿਆ, ਭੰਗ ਹੋ ਗਈ, ਇਹਨੂੰ ਤੁਸੀਂ ਸਹੀ ਮੰਨਦੇ ਹੋ ਕਿ ਇਹ ਨਸ਼ੇ, ਤੁਹਾਨੂੰ ਕੀ ਲੱਗਦਾ ਵੀ ਆਮ ਜੋ ਨਸ਼ੇ ਨੇ, ਦਾਰੂ ਹੋ ਗਈ, ਹੋਰ ਜਿਹੜਾ ਆਪਣਾ ਸਿੰਥੈਟਿਕ ਨਸ਼ਾ ਹੁਣ ਤਾਂ ਚਿੱਟਾ ਆ ਗਿਆ ਹੈ ਨਾ, ਹੋਰ ਸੁਲਫਾ ਸਲਫਾ, ਮੈਨੂੰ ਤਾਂ ਹੁਣ ਕਈ ਚੀਜ਼ਾਂ ਦੇ ਨਾਂ ਨਹੀਂ ਪਤਾ, ਪਰ ਉਹ ਆ ਗਏ ਨੇ।
ਭੰਗ ਹੋ ਗਈ।
ਜਿਹੜਾ ਚਿੱਟਾ ਹੈ, ਚਲੋ ਇਹ ਮੈਨੂੰ ਪਤਾ ਵੀ ਚਿੱਟਾ ਆ ਗਿਆ, ਸੁਲਫਾ ਆ ਗਿਆ, ਜੁਆਇੰਟ ਪੀਂਦੇ ਨੇ, ਫਲਾਣਾ ਕੁਛ, ਕੈਮੀਕਲ ਨਸ਼ੇ ਆ ਗਏ।
ਚਲੋ ਜੋ ਵੀ ਕੈਮੀਕਲ ਨਸ਼ੇ ਲੱਕ ਭਰ ਦੋ।
ਵੀ ਤੁਹਾਨੂੰ ਲੱਗਦਾ ਵੀ ਇਹ ਫੀਮ ਅਤੇ ਜਿਹੜੇ ਭੰਗ ਕੁਦਰਤੀ ਨਸ਼ੇ ਨੇ, ਇਹ ਚੰਗੇ ਨੇ ਅਤੇ ਉਹ ਸਿੰਥੈਟਿਕ ਮਾੜੇ ਮਾੜੇ ਨੇ? ਚਾਹੇ ਨਸ਼ਾ ਤਾਂ ਨਸ਼ਾ ਹੀ ਹੈ।
ਦੇਖੋ, ਜਿਹੜਾ ਫੀਮ ਤੇ ਭੰਗ ਦਾ ਨਸ਼ਾ, ਇਹਦਾ ਘੋਟਾ ਵੀ ਬਣਦਾ,
ਘੋਟਾ ਬਣਦਾ, ਨਿਹੰਗ ਬਣਾਉਂਦੇ ਨੇ, ਪੀਂਦੇ ਨੇ।
ਪੀਂਦੇ ਨੇ। ਕਦੇ ਤੁਸੀਂ ਨਿਹੰਗ ਸਿੰਘ ਦਵਾਈ ਲੈਂਦਾ ਦਿਖਾਓ ਵੀ ਡਾਕਟਰ ਦੀ ਲਾਈਨ 'ਚ ਲੱਗਿਆ ਬੈਠਾ,
ਹੂੰ, ਮੈਂ ਤਾਂ ਕਦੇ ਵੀ ਨਹੀਂ ਦੇਖਿਆ, ਕਦੇ ਕਿਤੇ ਰਿਪੋਰਟ ਰਿਪੂਰਟ ਕਰਾਉਂਦਾ ਹੋਊ,
ਕਦੇ ਟੈਸਟ ਕਰਾਉਂਦਾ ਦਿਖਾ ਦਿਓ। ਹਾਂ, ਕੋਈ ਲੜਿਆ ਤਾਂ ਕਿਆ ਆ ਜੇ ਸੱਟ ਫੇਟ ਲੱਗੀ ਹੋਵੇ ਗੱਲ ਵੱਖਰੀ ਆ, ਹੈ ਨਾ, ਕੋਈ ਚਲੋ ਮਾੜਾ ਮੋਟਾ ਦੁੱਖ ਸੁੱਖ ਆ ਜੇ।
<laughs> ਕਿਤੇ ਸੱਟ ਫੇਟ ਲੱਗੀ ਹੋਵੇ ਵੱਖਰੀ ਗੱਲ ਆ। ਹਾਂ ਹਾਂ। ਹੂੰ
ਫੀਮ ਇੱਕ ਕੁਦਰਤੀ ਨਸ਼ਾ ਜਿਹਨੂੰ ਅੱਜ ਤੋਂ ਨਹੀਂ, ਪੁਰਾਣਾ ਹੀ ਆਪਣਾ ਪੰਜਾਬ ਦਾ ਇੱਕ ਸ਼ੌਂਕੀਆ ਨਸ਼ਾ ਬਣਿਆ ਹੋਇਆ ਸੀ ਉਹ।
ਹੂੰ ਹੂੰ
ਔਰ ਕਦੇ ਤੁਸੀਂ ਇਹ ਦੱਸੋ ਵੀ ਫੀਮ ਖਾ ਕੇ ਜਾਂ ਭੁੱਕੀ ਖਾ ਕੇ ਜਾਂ ਡੋਡੇ ਖਾ ਕੇ ਕੋਈ ਮਰਦਾ ਨਹੀਂ ਸੀ ਦੇਖਿਆ, ਵੱਧ ਖਾ ਕੇ।
ਹੂੰ। ਹਾਂ ਵੀ
ਹੁਣ ਜਿਵੇਂ ਕੋਈ ਚਿੱਟੇ ਵਾਲਾ, ਇਹ ਤਾਂ ਵੱਧ ਲੱਗ ਗਿਆ ਬੰਦਾ, ਉੱਥੇ ਹੀ ਪੈ ਗਿਆ, ਖਤਮ ਹੋ ਗਿਆ।
ਹਾਂ, ਗ੍ਰਾਮੀ ਵੱਧ ਲੱਗੀ, ਖਤਮ।
ਉਹ ਤਾਂ ਇਹ ਆ ਵੀ ਜੇ ਦੋ ਕੜ ਵੱਧ ਲੱਗ ਗਿਆ ਤਾਂ 2 ਦਿਨ ਟੋਇਲਟ ਨਹੀਂ ਜਾਊਗਾ, ਹੋਰ ਕੀ ਹੋ ਜੂ,
ਹਾਂ, ਕਬਜ਼ ਹੋ ਜੂਗੀ ਵੱਧ ਤੋਂ ਵੱਧ।
ਕਬਜ਼ ਹੋ ਜੂਗੀ। ਉਹੋ ਜਿਹਾ ਦੁੱਧ ਗੁੜ ਖਾ, ਦੁੱਧ ਸ਼ੱਕਰ ਪੀ ਲੂਗਾ, ਗੁੜ ਖਾ ਲੂਗਾ, ਠੀਕ ਹੋ ਜੂਗਾ।
ਹਾਂ।
ਇਹ ਜਿਹੜੇ ਨਸ਼ੇ ਸੀਗੇ, ਜਦੋਂ ਕੀ ਹੁੰਦਾ ਸੀਗਾ ਵੀ ਲੋਕਾਂ ਨੂੰ ਕੰਮ ਕਾਰ ਕਰਦੇ ਸੀ, ਲੇਬਰ ਕਰਨੀ ਪੈਂਦੀ ਸੀ।
ਹੂੰ।
ਅੱਜ ਤੁਸੀਂ ਹੁਣ ਦੇਖੋ, ਐਤਕੀ ਹਾੜੀਆਂ ਵੱਢੀਆਂ ਗਈਆਂ, 5 ਦਿਨਾਂ 'ਚ ਮਸ਼ੀਨਾਂ ਨਾਲ ਸਾਫ਼ ਕਰਤੀਆਂ।
ਹਾਂ ਬਿਲਕੁਲ, ਸਾਫ਼ ਕਰਤਾ।
ਅੱਗੇ ਮਹੀਨਾ ਭਰ ਪੂਰੇ ਪੰਜਾਬ 'ਚ ਰੌਣਕ ਲੱਗੀ ਰਹਿੰਦੀ ਸੀ, ਹੈ ਨਾ।
ਪਹਿਲਾਂ ਹੱਥੀਂ ਕਰਦੇ ਸੀ। ਹੂੰ।
ਲੋਕ ਰਿਸ਼ਤੇਦਾਰੀਆਂ 'ਚ ਜਾਂਦੇ ਸੀ, ਯਾਰ ਭੂਆ ਦੀ ਕਣਕ ਵੱਢਣ ਚੱਲੇ ਹਾਂ, ਬਸ ਥੋੜ੍ਹੇ ਦਿਨ ਰਹਿ ਗਏ, ਹੈ ਨਾ, 2 ਕਿੱਲੇ ਵੱਢੇ, ਅੱਜ ਮਾਮੇ ਦੇ ਚੱਲੇ ਹਾਂ, ਸਾਰੇ ਇਕੱਠੇ ਹੁੰਦੇ ਸੀ।
ਹਾਂ ਹਾਂ, ਬਿਲਕੁਲ ਬਿਲਕੁਲ। ਅੱਜ ਮਾਮਿਆਂ ਕੋਲ ਜਾਣਾ ਹੈ। ਹੂੰ ਹੂੰ।
ਸਵੇਰ ਦਾ।
ਹਾਜ਼ਰੀ ਆਉਂਦੀ ਸੀ, ਦੁਪਹਿਰ ਦੀ ਰੋਟੀ ਆਉਂਦੀ ਸੀ, ਹੈ ਨਾ, ਸ਼ਾਮ ਦੀ 4 ਵਜੇ ਚਾਹ ਆਉਂਦੀ ਸੀ।
ਹੂੰ ਹੂੰ <laughs>
ਮੈਂ ਵੱਢੀ ਹੋਈ ਆ ਕਣਕ, ਮੇਰੇ ਤਾਂ ਪਤਾ,
ਕਿਆ ਬਾਤ ਹੈ।
ਸਮਝ ਗਏ? ਜਾਣੀ ਕਿ ਇੱਕ ਚਾਅ ਹੁੰਦਾ ਸੀ ਯਾਰ ਧੁੱਪ 'ਚ ਕਣਕ ਵੱਢਣ ਦਾ।
ਹਾਂ,
ਅੱਜ ਕੱਲ੍ਹ ਕਿਹੜਾ ਵੱਢਣ ਦਿੰਦਾ ਕੋਈ? ਫਿਰ ਗਰੀਬ ਆਦਮੀ ਨੂੰ ਤੂੜੀ ਨਹੀਂ ਲੱਭਦੀ,
ਤੂੜੀ ਨਹੀਂ ਲੱਭਦੀ, ਬਿਲਕੁਲ ਜੀ ਬਿਲਕੁਲ, ਸੱਚ ਹੈ, ਜਮਾਂ ਸੱਚ ਹੈ।
ਸਮਝ ਗਏ? ਅੱਛਾ, ਤੂੜੀ ਨਹੀਂ ਲੱਭਦੀ ਤਾਂ ਜਾਨਵਰ ਕਿੱਥੋਂ ਪਾਲੂਗਾ?
ਹੂੰ
ਅਤੇ ਜਾਨਵਰ ਨਹੀਂ ਹੈਗੇ ਤਾਂ ਦੁੱਧ ਕਿੱਥੋਂ ਆਊਗਾ? ਦੁੱਧ ਸਾਰੇ 5-5 ਲੀਟਰ ਭਾਲਦੇ ਨੇ ਅਤੇ ਸਾਧਨ ਕੋਈ ਉਹਦਾ ਰੱਖਦੇ ਨਹੀਂ।
ਹੂੰ ਜਾਨਵਰ ਕਿਸੇ ਦੇ ਨਹੀਂ। ਯਾਨੀ ਉਹ ਧੁੱਪ ਦੇ ਵਿੱਚ ਕੰਮ ਕਰਨ ਦੇ ਲਈ ਉਹ ਚੀਜ਼ਾਂ ਸਹਾਈ ਹੁੰਦੀਆਂ ਸੀਗੀਆਂ।
ਬਿਲਕੁਲ, ਉਹ ਵੀ ਇੱਕ ਪੰਜਾਬ ਦਾ ਕਲਚਰ ਸੀ, ਉਹ ਵੀ ਬਿਮਾਰੀਆਂ ਤੋਂ ਬਚਣ ਦਾ ਇੱਕ ਸਾਧਨ ਸੀ। ਜਦੋਂ ਚੁੱਲ੍ਹਾ ਬਲਦਾ ਸੀ, ਧੂੰਆਂ ਆਉਂਦਾ ਸੀ, ਆਲੇ ਦੁਆਲੇ ਬਹਿ ਕੇ ਪੀੜ੍ਹੀਆਂ 'ਤੇ ਰੋਟੀ ਖਾਂਦੇ ਸੀ, ਉਹ ਇੱਕ ਬਿਮਾਰੀਆਂ ਤੋਂ ਕੁਦਰਤ ਦਾ ਇੱਕ ਨਿਯਮ ਸੀਗਾ।
ਹੂੰ ਹੂੰ
ਉਹ ਤੋਂ ਸਾਰੇ ਦੂਰ ਹੋ ਗਏ। ਕਿੱਥੇ ਬਹਿ ਕੇ ਰੋਟੀਆਂ ਬਣਾਉਂਦੀਆਂ ਸੀ, ਹੁਣ ਖੜ੍ਹ ਕੇ ਬਣਾਉਂਦੀਆਂ ਨੇ,
ਹੂੰ ਹੁਣ ਕਮਰਾ ਬੰਦ ਕਿਚਨ ਆ ਗਏ।
ਹੈ ਨਾ?
ਹੂੰ ਗੈਸ ਚੁੱਲ੍ਹੇ ਆ ਗਏ।
ਕਿੱਥੇ ਦਾਲ ਤੌੜੀਆਂ 'ਚ ਬਣਦੀ ਸੀ, ਹੈ ਨਾ, ਜਾਂ ਵੱਡੇ ਪਤੀਲਿਆਂ 'ਚ ਹੀ ਬਣਦੀ ਲਾ ਲਓ, ਉਹਨੂੰ 3-3 ਘੰਟੇ ਲੱਗਦੇ ਸੀ।
ਹਾਏ ਹਾਏ ਹਾਏ, ਤੌੜੀ ਵਾਲੀ ਦਾਲ। ਬਿਲਕੁਲ ਬਿਲਕੁਲ।
ਅੱਜ ਕੁੱਕਰ 'ਚ 25 ਮਿੰਟ ਲੱਗਦੇ ਆ।
ਹੂੰ
ਉਹ ਦਾਲ ਬਣਦੀ ਨਹੀਂ, ਉਹ ਦਾਲ ਫਟਦੀ ਆ, ਟੁੱਟਦੀ ਆ,
ਹੂੰ
ਸਮਝ ਗਏ? ਔਰ ਸੀਟੀਆਂ ਨਾਲ ਉਹਦੀ ਸਾਰੀ ਤਾਂ ਜਿਹੜਾ ਪ੍ਰੋਟੀਨ ਆ ਬਾਹਰ ਕੱਢ ਦਿੰਦੇ ਅਸੀਂ।
ਹੂੰ
ਜਿੰਨਾ ਕੁ ਉਹਦਾ ਪ੍ਰੋਟੀਨ ਹੁੰਦਾ, ਸੀਟੀ ਵੱਜੀ ਜਾਂਦੀ, ਬਾਹਰ ਨਿਕਲ ਜਾਂਦਾ। ਟੁੱਟੀ ਹੋਈ ਦਾਲ ਆ, ਛਕੀ ਚੱਲੋ।
ਯਾਨੀ ਤੁਸੀਂ ਮੰਨਦੇ ਹੋ ਵੀ ਫੀਮ ਤੇ ਜਿਹੜੀ ਭੰਗ ਹੈ।
ਫੀਮ, ਡੋਡੇ, ਭੁੱਕੀ ਜੇ ਕੋਈ ਕਰਦਾ ਵੀ ਸੀ ਤਾਂ ਕੋਈ ਮਰਦਾ ਨਹੀਂ ਸੀ, ਕੋਈ ਬਿਮਾਰ ਨਹੀਂ ਸੀ ਹੁੰਦਾ, ਠੀਕ ਹੈ।
ਹੂੰ ਠੀਕ ਹੈ।
ਲੋਕ ਮਿਹਨਤ ਕਸ਼ ਕਰਦੇ ਸੀ, ਉਹਨਾਂ ਦਾ ਡੰਗ ਸਰਦਾ ਸੀ। ਕੁਦਰਤੀ ਨਸ਼ਾ। ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਧਰਤੀ 'ਤੇ ਕੋਈ ਵੀ ਚੀਜ਼ ਪੈਦਾ ਹੁੰਦੀ ਆ, ਕੋਈ ਵੀ, ਉਹ ਕਿਸੇ ਨਾ ਕਿਸੇ ਚੀਜ਼ ਲਈ ਜਾਂ ਤਾਂ ਆਪਣੇ ਇਨਸਾਨੀਅਤ ਲਈ ਵਧੀਆ, ਕੋਈ ਨਾ ਕੋਈ ਬਿਮਾਰੀ ਦਾ ਕਾਰਨ ਆ ਉਹ, ਜਾਂ ਕਿਸੇ ਪਸ਼ੂ ਦਾ ਕਾਰਨ।
ਕਿਆ ਬਾਤ ਹੈ, ਬਿਲਕੁਲ ਸੱਚ ਹੈ, ਜਮਾਂ ਸੱਚ ਹੈ।